ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ 'ਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜਾਂ ਨੇ ਇੱਕ ਨਿੱਜੀ ਹੋਟਲ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਕਪੂਰਥਲਾ ਦੇ ਸਾਰੇ ਹਲਕਾ ਇੰਚਾਰਜ, ਮੀਡੀਆ ਇੰਚਾਰਜ, ਸੰਗਠਨ ਮੰਤਰੀ ਮੌਜੂਦ ਸਨ। ਪ੍ਰੈਸ ਕਾਨਫਰੰਸ ਦੌਰਾਨ ਭੁਲੱਥ ਦੇ ਹਲਕਾ ਇੰਚਾਰਜ ਨੇ ਕੇਂਦਰ ਸਰਕਾਰ ਤੇ ਪੰਜਾਬੀਆਂ ਨਾਲ ਹੋ ਰਹੀ ਧੱਕੇਸ਼ਾਹੀ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਅੱਠ ਲੱਖ ਤੋਂ ਵੱਧ ਰਾਸ਼ਨ ਕਾਰਡ ਕੱਟੇ ਜਾ ਰਹੇ ਹਨ, ਜਿਸ ਕਾਰਨ ਗਰੀਬ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਦੱਸਿਆ ਹੈ ਕਿ K Y C ਦੀ ਆੜ ਵਿੱਚ ਪਹਿਲਾਂ ਹੀ ਤੇਈ ਲੱਖ ਕਾਰਡ ਕੱਟੇ ਗਏ ਹਨ ਤੇ ਹੁਣ ਬੱਤੀ ਲੱਖ ਹੋਰ ਕੱਟੇ ਜਾ ਰਹੇ ਹਨ।
ਤੁਹਾਨੂੰ ਨਹੀਂ, ਸਰਕਾਰ ਤੁਹਾਡੀ ਹੈ, ਪਾਵਰ ਤੁਹਾਡੇ ਕੋਲ ਹੈ।
ਪਹਿਲੋਂ ਵੀ ਹੁੰਦੇ ਨੇ। ਦੇਖੋ, ਜੇ ਅੱਜ ਸੈਂਟਰ 'ਚ ਉਹਨਾਂ ਦੀ ਸਰਕਾਰ ਆ, ਜੇ ਉਹ ਨੀਤੀ ਮਾੜੀ ਲੈ ਕੇ ਆਉਣਗੇ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ।
ਤੁਹਾਡੇ ਕੋਲ ਤੁਹਾਡੇ ਕੋਲ
ਅਸੀਂ ਸੈਂਟਰ ਦੀ ਨੀਤੀ ਆ, ਜਿਹੜਾ ਸੈਂਟਰ ਇਹ ਏਡਾ ਵੱਡਾ ਫੈਸਲਾ ਲੈ ਕੇ ਆਉਂਦੀ ਆ ਵੀ ਵੈਲਫੇਅਰ ਜਿਹੜੀਆਂ ਸਕੀਮਾਂ ਇਹਨਾਂ ਨੂੰ ਪੰਜਾਬ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ ਹੈ?
ਸਰ, ਸੈਂਟਰ ਦੀ।
ਪਹਿਲੋਂ ਦਸ ਕੇ ਹਟੇ ਆਰਡੀਐਫ ਦਾ ਪੈਸਾ ਕਿਉਂ ਰੋਕ ਲੈਂਦੇ ਆ?
ਠੀਕ ਹੈ ਜੀ।
ਕਿ ਆਂਦਾ ਕਿ ਤੀਹ ਦਿਨ ਤੋਂ ਉੱਤੇ ਜੇ ਕਿਸੇ ਤੇ ਕੇਸ ਸਜ਼ਾ ਹੋ ਜਾਵੇ, ਉਹਦਾ ਅਸੀਂ ਅਹੁਦਾ ਖੋਹ ਲਵਾਂਗੇ।
ਹੂੰ ਹੂੰ ਜੀ।
ਇਹਦੇ ਉੱਤੇ ਕੇਸ ਹੁੰਦੇ ਨੇ।
ਅੱਛਾ ਜੀ।
ਭਾਜਪਾ ਡਿਕਟੇਟਰਸ਼ਿਪ ਵੱਲ ਜਾਂਦੀ ਪਈ ਆ, ਭਾਜਪਾ ਫੈਡਰਲਿਜ਼ਮ ਨੂੰ ਖਤਮ ਕਰਦੀ ਪਈ ਆ। ਭਾਜਪਾ ਸਰਕਾਰਾਂ ਤੁਸੀਂ ਜਾਣਦੇ ਆ ਕਿ ਸਾਰੇ ਅਦਾਰੇ ਇਹਨਾਂ ਨੇ ਆਪਣੇ ਅੰਦਰ ਲਏ ਹੋਏ, ਸੀਬੀਆਈ ਤੋਂ ਲੈ ਕੇ ਵਿਜੀਲੈਂਸ ਤੋਂ ਲੈ ਕੇ ਈਡੀ ਤੋਂ ਲੈ ਕੇ ਹਰ ਡਿਪਾਰਟਮੈਂਟ ਇਹਨਾਂ ਦੇ ਥੱਲੇ ਆ।
ਹੂੰ ਹੂੰ ਹੂੰ
ਤੇ ਜਿੱਥੇ ਜਿੱਥੇ ਜਦੋਂ ਇਹਨਾਂ ਨੂੰ ਲੋੜ ਲੱਗਦੀ ਆ, ਉੱਥੇ ਬੰਦੇ ਦੀ ਬਾਂਹ ਮਰੋੜ ਕੇ ਉਸ ਨੂੰ ਅੰਦਰ ਦੇ ਕੇ। ਹੁਣ ਸਤਿੰਦਰ ਜੈਨ ਜੀ ਦਾ ਪ੍ਰਾਈਮ ਐਗਜ਼ਾਮਪਲ ਹੈ, ਤਿੰਨ ਸਾਲ ਲਗਭਗ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਬਾਅਦ 'ਚ ਜਦੋਂ ਸੀਬੀਆਈ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ, ਬਤੌਰ ਮੰਤਰੀ ਸੀਗੇ ਅੰਦਰ, ਬੇਗੁਨਾਹ ਹੋ ਕੇ ਅੱਜ ਉਹ ਅੰਦਰ ਰਹੇ ਨੇ।
ਹੂੰ ਹੂੰ ਹੂੰ
ਜੇ ਪੰਜਾਬ ਅੱਜ ਖੁਸ਼ਹਾਲ ਸੂਬਾ, ਮੇਕੋ ਅੱਜ ਅਸੀਂ ਸਾਢੇ ਤਿੰਨ ਸੌ ਸਾਲਾਂ ਸ਼ਹਾਦਤ ਸ਼ਹਾਦਤ ਜਿਹੜਾ ਸ਼ਤਾਬਦੀ ਮਨਾਉਣ ਜਾ ਰਹੇ ਹਾਂ, ਮੈਂ ਸਮਝਦਾ ਕਿ ਪੰਜਾਬ ਤਾਂ ਪੂਰੇ ਦੇਸ਼ ਲਈ ਇੱਕ ਉਦਾਹਰਨ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਪੂਰੀ ਦੇਸ਼ ਲਈ ਇੱਕ ਉਦਾਹਰਨ ਹੈ ਮਾਨਵਤਾ ਲਈ, ਕਿ ਉਹਨਾਂ ਨੇ ਹਿੰਦੂਆਂ ਲਈ ਆਪਣਾ ਦਿੱਤਾ ਸੀਸ ਦਿੱਤਾ।
ਹੂੰ ਹੂੰ
ਤੇ ਉੱਥੇ ਜਿਹੜੀ ਇਹਨਾਂ ਦੀ ਭਾਜਪਾ ਆ, ਉਹ ਤਾਂ ਇੱਕ ਪਾਸੇ ਤੁਰ ਪੈਂਦੀ ਹੈ। ਇਹਨਾਂ ਦੀ ਮਾਧਵੀ ਲਤਾ ਚੇਤੇ ਕਰ ਲਓ, ਕੀ ਕੀਤਾ ਸੀ ਉਹਨਾਂ ਨੇ, ਤੁਹਾਨੂੰ ਵੀ ਯਾਦ ਹੋਏਗਾ, ਤੀਰ ਕਮਾਨ ਚਲਾਉਂਦੀ ਸੀ ਮਸਜਿਦ ਵੱਲ ਦੇਖ ਕੇ। ਕੀ ਜਿਹੜਾ ਇੱਕ ਹੱਸਦਾ ਵਸਦਾ ਹਿੰਦੁਸਤਾਨ ਆ, ਜਿੱਥੇ ਸਾਰਿਆਂ ਨੂੰ ਟੋਲਰੈਂਸ ਦੇ ਨਾਲ ਜੀਣ ਦਾ ਹੱਕ ਆ, ਜਿੱਥੇ ਹਰ ਧਰਮ ਨੂੰ ਬਰਾਬਰ ਦੀ ਕਦਰ ਦਿੱਤੀ ਜਾਂਦੀ। ਮੈਂ ਖਾਸ ਤੌਰ ਤੇ ਫਿਰ ਮੈਂਸ਼ਨ ਕਰਾਂਗਾ ਪੰਜਾਬ ਨੂੰ। ਪੰਜਾਬ ਦੇ ਵਿੱਚ ਹਰ ਧਰਮ ਨੂੰ ਬਰਾਬਰੀ ਦੀ ਮਾਨਤਾ ਦਿੱਤੀ ਜਾਂਦੀ ਹੈ। ਤੁਸੀਂ ਗੁਰੂ ਘਰ ਵੀ ਜਾਂਦੇ ਹੋਵੋਗੇ, ਤੁਸੀਂ ਮੰਦਿਰ ਵੀ ਜਾਂਦੇ ਹੋਵੋਗੇ, ਜਿੱਦਣ ਈਦ ਆਉਂਦੀ ਹੋਊਗੀ ਤੁਸੀਂ ਉਹਨਾਂ ਦੇ ਪ੍ਰੋਗਰਾਮਾਂ ਤੇ ਬਰਾਬਰ ਦੀ ਸ਼ਿਰਕਤ ਕਰਦੇ ਹੋਵੋਗੇ।
ਹੂੰ।
ਭਾਜਪਾ ਦਾ ਆਈਡੀਓਲੋਜੀ ਆ, ਉਹ ਪੰਜਾਬ ਦੀਆਂ ਜਿਹੜੀਆਂ ਨਸਾਂ ਉਹਦੇ ਵਿੱਚ ਨਹੀਂ ਜਾ ਸਕਦੀ। ਪੰਜਾਬ ਐਸੀ ਇਸ ਚੀਜ਼ ਨੂੰ, ਐਸੀ ਜਿਹੜੀ ਰੈਡੀਕਲਿਜ਼ਮ ਆ, ਉਸ ਨੂੰ ਕਦੀ ਅਪਣਾ ਨਹੀਂ ਸਕਦਾ।
ਤੇ ਅਸੀਂ ਉਹਦਾ ਹੀ ਵਿਰੋਧ ਹਰ ਤਰੀਕੇ ਨਾਲ ਕਰਦੇ ਹਾਂ।
ਮੋਗਾ ਸੀਆਈਏ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਇੱਕ ਸੌ ਅੱਸੀ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਅਨੁਸਾਰ ਤਿੰਨੇ ਹੀ ਨਸ਼ਾ ਵੇਚਣ ਦਾ ਧੰਦਾ ਕਰਦੇ ਸਨ। ਜਾਣਕਾਰੀ ਮੁਤਾਬਿਕ ਧਰਮਕੋਟ ਇਲਾਕੇ ਵਿੱਚ ਗਸ਼ਤ ਦੌਰਾਨ ਪੁਲਿਸ ਨੂੰ ਖਾਸ ਮੁਖਬਰ ਰਾਹੀਂ ਸੂਚਨਾ ਮਿਲੀ ਸੀ ਕਿ ਦਵਿੰਦਰ ਸਿੰਘ, ਮਨਪ੍ਰੀਤ ਸਿੰਘ ਅਤੇ ਬਲਦੇਵ ਸਿੰਘ ਤਿੰਨੇ ਹੀ ਜਲਾਲਾਬਾਦ ਧਰਮਕੋਟ ਦੇ ਇਲਾਕੇ ਵਿੱਚ ਆਪਣੇ ਮੋਟਰਸਾਈਕਲ ਤੇ ਗਾਹਕਾਂ ਦੀ ਉਡੀਕ ਕਰ ਰਹੇ ਹਨ ਤੇ ਨਸ਼ਾ ਵੇਚਣ ਦੀ ਤਿਆਰੀ ਵਿੱਚ ਹਨ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਤੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸੀਆਈਏ ਸਟਾਫ ਮੋਗਾ ਦੀ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਥਾਣਾ ਧਰਮਕੋਟ ਵਿੱਚ ਦਰਜ ਦਰਜ ਹੋਏ ਮੁਕੱਦਮਾ ਨੰਬਰ ਦੋ ਸੌ ਅਠਾਈ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲੋਂ ਇੱਕ ਸੌ ਅੱਸੀ ਗ੍ਰਾਮ ਹੈਰੋਇਨ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਹਨਾਂ ਵਿਅਕਤੀਆਂ ਦੀ ਪਛਾਣ ਦਵਿੰਦਰ ਸਿੰਘ ਵਾਸੀ ਧਰਮਕੋਟ, ਮਨਪ੍ਰੀਤ ਸਿੰਘ ਵਾਸੀ ਸ਼ਾਹਕੋਟ ਅਤੇ ਬਲਦੇਵ ਸਿੰਘ ਵਾਸੀ ਬੱਧਨੀ ਕਲਾਂ ਵਜੋਂ ਹੋਈ ਹੈ। ਇਹਨਾਂ ਵਿਅਕਤੀਆਂ ਦੇ ਉੱਤੇ ਮੈਂ ਦੱਸ ਦੇਣਾ ਚਾਹੁੰਦਾ, ਦਵਿੰਦਰ ਸਿੰਘ ਦੇ ਉੱਪਰ ਪਹਿਲਾਂ ਹੀ ਦੋ ਮੁਕੱਦਮੇ ਦਰਜ ਨੇ, ਮਨਪ੍ਰੀਤ ਉੱਪਰ ਇੱਕ ਮੁਕੱਦਮਾ ਦਰਜ ਹੈ ਤੇ ਬਲਦੇਵ ਸਿੰਘ ਉੱਪਰ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਪਹਿਲਾਂ ਤੋਂ ਦਰਜ ਹੈ। ਇਹ ਵਿਅਕਤੀ ਅਹ, ਮੋਗਾ ਧਰਮਕੋਟ ਰੋਡ ਦੇ ਪਿੰਡ ਜਲਾਲਾਬਾਦ ਦੇ ਏਰੀਏ ਵਿੱਚ ਕਾਬੂ ਕੀਤੇ ਗਏ ਨੇ ਤੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਤਾਂ ਕਿ ਪਤਾ ਲੱਗੇ ਵੀ ਇਹ ਹੈਰੋਇਨ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਦੇਣ ਲਈ ਇਹ ਇੱਥੇ ਆਏ ਸੀ।
ਕਪੂਰਥਲਾ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ ਤੇ ਪਿੰਡਾਂ ਵਿੱਚ ਰਹਿ ਰਹੇ ਲੋਕਾਂ ਦੇ ਘਰ ਪਾਣੀ ਵਿੱਚ ਡੁੱਬ ਰਹੇ ਹਨ। ਦੂਜੇ ਪਾਸੇ ਜੋ ਆਪਾਂ ਗੱਲ ਕਰੀਏ ਕਪੂਰਥਲਾ ਦੇ ਮੇਲੇ ਉੱਚੇ ਧੂੜੇ ਦੀ, ਜਿੱਥੇ ਇੱਕ ਪੈਂਹਠ ਸਾਲਾ ਬਜ਼ੁਰਗ ਉਸਦੇ ਘਰ ਦੀ ਛੱਤ ਮੀਂਹ ਕਾਰਨ ਡਿੱਗ ਗਈ, ਜਿਸ ਕਾਰਨ ਉਸਦਾ ਕਾਫੀ ਨੁਕਸਾਨ ਹੋ ਗਿਆ। ਬਜ਼ੁਰਗ ਔਰਤ ਤਾਰੂ ਦਾ ਕਹਿਣਾ ਹੈ ਕਿ ਮੀਂਹ ਕਾਰਨ ਮੇਰੀ ਕਮਰੇ ਦੀ ਛੱਤ ਜੋ ਕਿ ਬਾਲਿਆਂ ਦੀ ਪਈ ਹੋਈ ਸੀ, ਉਹ ਡਿੱਗ ਗਈ। ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਉਸ ਸਮੇਂ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਕੀ ਨਾਂ ਆਪਣਾ?
ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀਗਾ ਉਦੋਂ ਛੱਤ ਜਦੋਂ ਡਿੱਗੀ?
ਇਹ ਇਹ ਤੇ ਦੋ ਕੁ ਵਜੇ ਡਿੱਗੀ ਹੋਣੀ, ਅ, ਦੋ ਦੋ ਵਜੇ। ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ, ਪੋਤਾ।
ਹਾਂ, ਦੋ ਵਜੇ। ਹਾਂ, ਨਹੀਂ ਰਾਤ- ਰਾਤੀ ਦੋ ਵਜੇ?
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਦਿਨੇ?
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ, ਤੇ ਇਹ ਦਿਨ ਦੀ ਗੱਲ ਸੀਗੀ।
ਹਾਂ। ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਤੇ ਇਹ ਅਹ,
ਇਹ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ।
ਮੈਂ ਕਿਹਾ ਏਦਾਂ ਸਾਲ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ? ਘਰ ਵਾਲਾ ਹੈਗਾ ਹਜੇ?
ਨਾ, ਆਹੋ। ਹੈ ਨੀ ਗਾ ਹੁਣ ਤਾਂ।
ਹਾਂ, ਅੱਛਾ।
ਨਹੀਂ, ਹੈ ਨੀ ਗਾ। ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਫਿਰ ਅਹ, ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁੰਦਾ ਤੁਹਾਡਾ?
ਏਦਾਂ ਹੀ ਆ, ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ, ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ ਹਾਂ ਹਾਂ
ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ? ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ ਵਾ।
ਅਸੀਂ ਰਾ- ਰਾਜੂ ਦੇ ਘਰ ਰਹੇ ਸੀ, ਅ, ਰਾਜੂ ਦੇ ਘਰ ਸਮਾਨ ਰੱਖਿਆ।
ਹਾਂ, ਆ ਗਵਾਂਢ ਰਹਿ ਰਹੇ ਹੋ ਤੁਸੀਂ, ਗਵਾਂਢੀ ਗਵਾਂਢੀਆਂ ਦੇ ਘਰ ਰਹਿ ਰਹੇ ਹੋ, ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਹਾਂ ਹਾਂ, ਗੁਆਂਢ। ਆਹੋ, ਉੱਥੇ ਰੱਖਿਆ ਹੋਇਆ।
ਹੂੰ।
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਤਰਪਾਲ ਪਾਈ ਹੋਈ ਉੱਪਰ।
ਹੂੰ।
ਵਿਧਾਇਕ ਕੁਲਵੰਤ ਸਿੰਘ ਅੱਜ ਸੈਕਟਰ ਉਨਾਸੀ ਨੇੜੇ ਪੀਐਸਵੀ ਟਾਵਰ ਪਾਰਕ ਨੰਬਰ ਬਾਰਾਂ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਉਪਰੰਤ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਸਨ। ਵਿਧਾਇਕ ਕੁਲਵੰਤ ਸਿੰਘ ਨੇ ਅੱਜ ਪਾਰਕ ਦੇ ਵਿਕਾਸ ਕਾਰਜ ਅਤੇ ਚੌਗਿਰਦੇ ਨੂੰ ਹਰਿਆ ਭਰਿਆ ਰੱਖਣ ਦੇ ਲਈ ਛੱਬੀ ਪੁਆਇੰਟ ਚੁਹੱਤਰ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਇਸ ਦੇ ਨਾਲ ਬੱਚਿਆਂ, ਮਹਿਲਾਵਾਂ ਤੇ ਖਾਸ ਕਰਕੇ ਬਜ਼ੁਰਗਾਂ ਨੂੰ ਪਾਰਕ ਦੇ ਵਿੱਚ ਬੈਠਣ ਦੇ ਲਈ ਸਾਫ਼ ਸੁਥਰਾ ਅਤੇ ਵਧੀਆ ਮਾਹੌਲ ਉਪਲਬਧ ਕਰਵਾਇਆ ਜਾਵੇਗਾ, ਤਾਂ ਕਿ ਉਹਨਾਂ ਨੂੰ ਇੱਥੇ ਸੈਰ ਕਰਨ ਅਤੇ ਬੈਠ ਕੇ ਵਿਚਾਰ ਚਰਚਾ ਕਰਨ ਦੇ ਦੌਰਾਨ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਕਿਉਂਕਿ ਤੁਸੀਂ ਦੇਖਿਆ ਵੀ ਹਰ ਰੋਜ਼ ਮੋਹਾਲੀ 'ਚ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਸ਼ੁਰੂ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਿਰਪਾ ਸਦਕਾ, ਮਤਲਬ ਜੋ ਜਿੰਨਾ ਉਹ ਇੰਟਰਸਟ ਲੈ ਰਹੇ ਨੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਖਾਸ ਕਰਕੇ ਮੋਹਾਲੀ ਦੀ ਡਿਵੈਲਪਮੈਂਟ ਲਈ, ਉਹਦੇ ਤਹਿਤ ਹਰ ਜਗ੍ਹਾ 'ਤੇ ਜਾ ਕੇ ਜਿਹੜੇ ਕਿਤੇ ਫਾਊਂਡੇਸ਼ਨ ਸਟੋਨ ਰੱਖੇ ਜਾ ਰਹੇ ਨੇ, ਕਿਤੇ ਇਨੋਗੋਰੇਸ਼ਨ ਹੋ ਰਹੀਆਂ ਨੇ। ਅਤੇ ਉਸੇ ਤਹਿਤ ਅੱਜ ਇੱਥੇ ਵੀ ਸੈਕਟਰ ਸੈਵਨਟੀ ਨਾਈਨ ਦੇ ਵਿੱਚ ਵੀ ਪਾਰਕ ਹੈ ਜਿਹੜਾ, ਇਹਦਾ ਨਵੀਨੀਕਰਨ ਜਿਹੜਾ ਹੋਣਾ, ਅਤੇ ਉਹਦੇ ਲਈ ਇਹ ਤੀਹ ਲੱਖ ਦੇ ਕਰੀਬ, ਕੋਈ ਛੱਬੀ ਲੱਖ ਕੁਛ ਹਜ਼ਾਰ ਰੁਪਈਏ ਦਾ ਜਿਹੜਾ ਐਸਟੀਮੇਟ ਹੈ, ਜਿਹੜਾ ਤਿਆਰ ਹੋ ਕੇ ਟੈਂਡਰ ਲੱਗ ਚੁੱਕੇ ਨੇ ਅਤੇ ਕੰਮ ਅੱਜ ਹੀ ਇਹਦਾ ਇਹ ਸ਼ੁਰੂ ਹੋ ਜਾਣਾ। ਇਹ ਤੁਸੀਂ ਦੇਖਿਆ ਹੋਊਗਾ ਵੀ ਆਮ ਆਦਮੀ ਪਾਰਟੀ ਸਰਕਾਰ ਉਹ ਨਹੀਂ ਹੈ ਵੀ ਜਿਹੜੀ ਨੀਂਹ ਪੱਥਰ ਰੱਖ ਜਾਂਦੀ ਹੈ ਅਤੇ ਮੁੜ ਕੇ ਕੋਈ ਕੰਮ ਹੁੰਦਾ ਹੀ ਨਹੀਂ ਹੈਗਾ। ਸਾਲਾਂ ਬੱਧੀ ਨੀਂਹ ਪੱਥਰ ਇੱਦਾਂ ਹੀ ਪਏ ਰਹਿੰਦੇ ਅਤੇ ਫਿਰ ਉਹ ਟੁੱਟ ਫੁੱਟ ਜਾਂਦੇ ਨੇ। ਅਸੀਂ ਉਦੋਂ ਹੀ ਕੰਮ ਦਾ ਕਿਸੇ ਦਾ ਸ਼ੁਰੂਆਤ ਕਰਨ ਆਉਂਦੇ ਹਾਂ ਜਦੋਂ ਬਕਾਇਦਾ ਤੌਰ 'ਤੇ ਸਾਰੀਆਂ ਫੋਰਮੈਲਿਟੀਜ਼ ਕੰਪਲੀਟ ਹੋ ਕੇ, ਟੈਂਡਰ ਅਲੋਟ ਹੋ ਕੇ, ਠੇਕੇਦਾਰ ਆ ਜਿਹੜਾ ਉਹ ਕੰਮ ਸ਼ੁਰੂ ਕਰਨ ਦੀ ਦੇ ਸਿਸਟਮ ਦੇ ਵਿੱਚ ਹੋਵੇ, ਟਾਈਮ ਮਤਲਬ ਠੇਕੇਦਾਰ ਕੰਮ ਸ਼ੁਰੂ ਕਰ ਸਕਦਾ ਹੋਵੇ। ਅਸੀਂ ਉਦੋਂ ਹੀ ਆ ਕੇ ਲੋਕਾਂ ਦੇ ਕੋਲ ਆਉਂਦੇ ਹਾਂ ਅਤੇ ਆ ਕੇ ਦੱਸਦੇ ਹਾਂ। ਇੱਕ ਤਾਂ ਲੋਕਾਂ ਦੇ ਨਾਲ ਮਿਲਣੀ ਹੋ ਜਾਂਦੀ ਆ ਅਤੇ ਦੂਸਰਾ ਇਹ ਹੋ ਜਾਂਦਾ ਵੀ ਲੋਕਾਂ ਨੂੰ ਪਤਾ ਚੱਲ ਜਾਂਦਾ ਵੀ ਸਾਡਾ ਕੰਮ ਸ਼ੁਰੂ ਹੋਣ ਵਾਲਾ ਅਤੇ ਕਿਹੜਾ ਕਿਹੜਾ ਕੰਮ ਹੋਣ ਵਾਲਾ ਔਰ ਕਿੰਨੇ ਦਾ ਹੋਣ ਵਾਲਾ। ਅਤੇ ਇਸ ਕਰਕੇ ਅਸੀਂ ਤਾਂ ਲਗਾਤਾਰ ਸਾਡੀ ਇਹ ਕੋਸ਼ਿਸ਼ ਆ ਵੀ ਇਹ ਮੋਹਾਲੀ ਹੈ ਜਿਹੜਾ ਨੰਬਰ ਇੱਕ 'ਤੇ ਹੈ ਪਹਿਲਾਂ ਅਤੇ ਨੰਬਰ ਇੱਕ 'ਤੇ ਹੀ ਰਹੇ, ਇਹ ਸਾਡੀ।
ਐਮ ਐਲ ਏ ਸਾਹਿਬ, ਇਹ ਜਿਹੜਾ ਮਤਲਬ ਜਗ੍ਹਾ ਗਮਾਡਾ ਦੇ ਅਧੀਨ ਪੈਂਦੀ ਆ, ਹੱਦਬੰਦੀ ਅੱਗੇ ਇਲੈਕਸ਼ਨ ਆਉਣ ਵਾਲੀ ਆ, ਕੋਈ ਹੈਗਾ ਪ੍ਰੋਸੈਸ ਚੱਲ ਰਿਹਾ ਸਰਕਾਰ ਵੱਲੋਂ ਇਸ ਤਰ੍ਹਾਂ ਦੇ?
ਨਹੀਂ, ਇਹ ਸੈਵਨਟੀ ਨਾਈਨ ਤਾਂ ਪਹਿਲਾਂ ਹੀ ਕਾਰਪੋਰੇਸ਼ਨ ਦੇ ਵਿੱਚ ਹੈ, ਲੇਕਿਨ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਹੱਦਾਂ ਵਧਾਉਣ ਦੀ ਸਰਕਾਰ ਤਿਆਰੀ ਕਰ ਰਹੀ ਆ। ਆਉਣ ਵਾਲੀ ਮਿਊਂਸਪਲ ਕੌਂਸਲ ਦੀਆਂ ਚੋਣਾਂ ਜਦੋਂ ਹੋਣੀਆਂ ਨੇ, ਮੈਨੂੰ ਉਮੀਦ ਆ ਵੀ ਅਸੀਂ ਕਾਫੀ ਇਹਨੂੰ ਵਧਾ ਚੁੱਕੇ ਹੋਵਾਂਗੇ ਅਤੇ ਨਵੀਂ ਹੱਦਬੰਦੀ ਦੇ ਮੁਤਾਬਕ ਜਿਹੜੀਆਂ ਚੋਣਾਂ ਨੇ ਉਹ ਹੋਣਗੀਆਂ।
ਇੱਕ ਅ, ਜਿਹੜਾ ਸੀ ਰੋਡ ਦਾ ਮਕੈਨੀਕਲ ਸਵੀਪਿੰਗ ਸ਼ੁਰੂ ਹੋਣ ਜਾ ਰਹੀ ਸੀ, ਪਰ ਜਿਹੜਾ ਕਾਰਪੋਰੇਸ਼ਨ ਮਤਾ ਤਾਂ ਹੋ ਗਿਆ ਰੱਦ। ਉਹ ਤੁਹਾਨੂੰ ਕੀ ਲੱਗਦਾ ਕਿ ਇਹ ਬੈਟਰ ਸੀ ਜਾਂ ਤੁਹਾਨੂੰ ਲੱਗਦਾ ਕਿ ਜਿਹੜਾ ਮੈਨੂਅਲ ਸਫਾਈ ਜ਼ਿਆਦਾ ਬੈਟਰ ਸੀ?
ਮੈਨੂੰ ਇਹ ਨਹੀਂ ਪਤਾ ਵੀ ਉਹ ਕਾਹਤੇ ਰੱਦ ਕੀਤਾ ਗਿਆ।
ਹੂੰ।
ਉਹ ਕਿਸੇ ਬਿਨਾਂ ਮਤਲਬ 'ਤੇ ਜਿਹੜਾ ਮਤਾ ਸੀ ਉਹ ਰੱਦ ਕੀਤਾ ਗਿਆ। ਅਸੀਂ ਮੋਹਾਲੀ ਨੂੰ, ਸਾਡੀ ਸਰਕਾਰ ਮੋਹਾਲੀ ਨੂੰ ਅਤੀ ਆਧੁਨਿਕ ਸ਼ਹਿਰ ਬਣਾ ਰਹੀ ਹੈ, ਇੰਟਰਨੈਸ਼ਨਲ ਸਟੈਂਡਰਡ ਦੀਆਂ ਸਹੂਲਤਾਂ ਦੇ ਰਹੀ ਹੈ। ਖਾਸ ਕਰਕੇ ਸਫਾਈ ਦੇ ਮਾਮਲੇ 'ਚ ਕਾਫੀ ਕੰਮ ਉਲਝਿਆ ਵੀ ਹੋਇਆ, ਉਹਨੂੰ ਸੌਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਕਿਤੇ ਨਾ ਕਿਤੇ ਕਾਰਪੋਰੇਸ਼ਨ ਜਿਹੜੀ ਬਣੀ ਹੋਈ ਸੀ, ਹੁਣ ਵੀ ਬਣੀ ਹੋਈ ਹੈ ਕਾਂਗਰਸ ਦੀ, ਉਹਨਾਂ ਦਾ ਕੋਈ ਕਿਸੇ ਕਿਸਮ ਦਾ ਧਿਆਨ ਨਹੀਂ। ਈਵਨ ਕੂੜੇ ਦਾ ਰੱਖ ਰਖਾਅ ਵੀ ਉਹ ਪੂਰੀ ਤਰ੍ਹਾਂ ਨਹੀਂ ਕਰ ਸਕਦੇ ਸਕ ਰਹੇ। ਹੁਣ ਉਹ ਮੈਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਕਰਾਉਣਾ ਪਿਆ। ਪੰਜ ਫੇਜ਼ ਦੇ ਵਿੱਚ ਲੋਕਾਂ ਨੇ ਧਰਨਾ ਦਿੱਤਾ, ਉਹ ਵੀ ਮੈਨੂੰ ਜਾ ਕੇ ਚੁਕਵਾਉਣਾ ਪਿਆ। ਮਤਲਬ ਜਿਹੜੀ ਇਹ ਸੀ ਰੋਡ 'ਤੇ ਸਵੀਪਿੰਗ ਹੋਣੀ ਸੀ ਮਕੈਨੀਕਲ, ਉਹਦਾ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਹੋਰ ਵੀ ਜ਼ਿਆਦਾ ਜਿਹੜੀ ਸਫਾਈ ਸੀ ਉਹ ਮੋਹਾਲੀ 'ਚ ਹੋਣੀ ਸੀ। ਔਰ ਉਹ ਕੀ ਸੀ? ਉਹ ਇਹ ਸੀ ਵੀ ਪੰਜ ਦਿਨ ਛੇ ਦਿਨ ਉਹੀ ਹੋਣੀ ਸੀ ਜਿੱਦਾਂ ਹੋ ਰਹੀ ਆ ਆਲਰੇਡੀ, ਜਿੱਦਾਂ ਮੁਲਾਜ਼ਮ ਲੱਗੇ ਹੋਏ ਸੀ ਉਹੀ ਹੈ। ਜਦੋਂ ਇੱਕ ਦਿਨ ਛੁੱਟੀ ਵਾਲਾ ਦਿਨ ਸੀ, ਉਸ ਦਿਨ ਮ ਮਸ਼ੀਨਾਂ ਆਉਣੀਆਂ ਸੀ, ਮਸ਼ੀਨਾਂ ਨੇ ਆ ਕੇ ਸਾਰਾ ਜਿਹੜਾ ਸੀ ਉਹ ਸਫਾਈ ਕਰ ਦੇਣੀ ਸੀ। ਮੈਨੂੰ ਇਸ ਗੱਲ ਦਾ ਨਹੀਂ ਸਮਝ ਸੀ ਵੀ ਉਹ ਕਿਉਂ ਕੀਤਾ। ਔਰ ਉਹ ਇੱਕ ਹਫ਼ਤੇ ਬਾਅਦ ਹੋਣੀ ਸੀ, ਇਹ ਨਹੀਂ ਵੀ ਰੋਜ਼ ਹੋਣੀ ਆ, ਇੱਕ ਹਫ਼ਤੇ ਬਾਅਦ ਹੋਣੀ ਆ ਅਤੇ ਉਹਨੇ ਸਫਾਈ ਉਹ ਇੰਨੀ ਕਰ ਦੇਣੀ ਆ, ਕਿਉਂਕਿ ਵੈਕਿਊਮ ਕਲੀਨਰ ਚੱਲ ਰਿਹਾ ਹੁੰਦਾ, ਉਹ ਸੱਕ ਕਰ ਲੈਂਦਾ। ਕਿਤੇ ਕੋਈ ਕਾਗਜ਼ ਪਿਆ ਹੁੰਦਾ, ਕਿਤੇ ਕੋਈ ਮਿੱਟੀ ਦਾ ਟੁਕੜਾ ਪਿਆ ਹੁੰਦਾ, ਕਿਤੇ ਇੱਟ ਤੱਕ ਵੀ, ਇਹ ਇੱਟ ਵੀ ਜੇ ਹੋਵੇ ਤਾਂ ਵੀ ਉਹ ਸੱਕ ਕਰ ਲੈਂਦਾ। ਅਤੇ ਮ ਝਾੜੂ ਆ ਜਿਹੜਾ, ਜਦੋਂ ਆਪਾਂ ਹੱਥ ਨਾਲ ਫੇਰਦੇ ਹਾਂ ਮੈਨੂਅਲੀ, ਉਹ ਇੰਨੀ ਸਫਾਈ ਨਹੀਂ ਕਰ ਸਕਦਾ। ਅਤੇ ਇਸ ਕਰਕੇ ਅਸੀਂ ਉਹ ਕੋਸ਼ਿਸ਼ ਕੀਤੀ ਸੀ, ਪਰ ਮੈਨੂੰ ਲੱਗਦਾ ਵੀ ਇਹਨਾਂ ਨੂੰ ਸਮਝ ਨਹੀਂ ਹੈਗੀ, ਜਾਂ ਤਾਂ ਜਾਂ ਇਹ ਮੋਹਾਲੀ ਦੀ ਡਿਵੈਲਪਮੈਂਟ ਨਹੀਂ ਚਾਹੁੰਦੇ, ਜਾਂ ਇਹ ਮੋਹਾਲੀ ਦੇ ਲੋਕਾਂ ਦਾ ਗੁੱਸਾ ਕੱਢ ਰਹੇ ਵੀ ਇਹਨਾਂ ਨੂੰ ਮੋਹਾਲੀ ਦੇ ਲੋਕਾਂ ਨੇ ਬੁਰੀ ਤਰ੍ਹਾਂ ਰਿਜੈਕਟ ਕਰਤਾ ਅਤੇ ਇਹਨਾਂ ਨੂੰ ਹਰਾ ਤਾ। ਮੈਨੂੰ ਇਹ ਮਤਲਬ ਗੱਲ ਅਜੀਬ ਆ ਜਿਹੜੀ ਉਹ ਲੱਗੀ ਹੈ, ਹੋਣਾ ਨਹੀਂ ਸੀ ਚਾਹੀਦਾ, ਪਰ ਕੋਈ ਨਹੀਂ, ਸਰਕਾਰ ਕੋਲ ਆਪਣੀਆਂ ਪਾਵਰਾਂ ਹੁੰਦੀਆਂ ਨੇ ਅਤੇ ਉਹ ਜੇ ਇਹਨਾਂ ਨੇ ਮਤਾ ਰੱਦ ਕਰਤਾ ਤਾਂ ਮਤਾ ਪਾਸ ਹੋਣਾ ਹੀ ਹੈ। ਅਤੇ ਅਸੀਂ ਲੋਕਾਂ ਅਸੀਂ ਵਚਨਬੱਧ ਹਾਂ ਲੋਕਾਂ ਦੇ ਨਾਲ, ਲੋਕਾਂ ਦੀ ਦੇ ਕੰਮ ਕਰਨ ਲਈ ਅਤੇ ਮੋਹਾਲੀ ਨੂੰ ਅੱਗੇ ਵਧਾਉਣ ਲਈ।
ਇੱਕ ਐਨਹਾਂਸਮੈਂਟ।
ਪਿਛਲੇ ਕੁਝ ਦਿਨਾਂ ਤੋਂ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਵਗਦੇ ਦਰਿਆ 'ਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਦੌਰਾਨ ਕਈ ਜਗ੍ਹਾ ਤੇ ਫਸਲਾਂ ਦੇ ਨਾਲ-ਨਾਲ ਮਕਾਨਾਂ ਦਾ ਭਾਰੀ ਨੁਕਸਾਨ ਹੋ ਗਿਆ ਤੇ ਹੋਰ ਨੁਕਸਾਨ ਹੋਣ ਦਾ ਖਤਰਾ ਵਧਦਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕਈ ਪਿੰਡਾਂ ਨੂੰ ਲੱਗਦੀਆਂ ਸੜਕਾਂ ਤੋਂ ਵੀ ਪਾਣੀ ਓਵਰਫਲੋ ਹੋ ਰਿਹਾ ਤੇ ਇਲਾਕੇ ਦੇ ਲੋਕਾਂ ਨੇ ਸਰਕਾਰ ਤੋਂ ਉਹਨਾਂ ਦੇ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ, ਉਹਨਾਂ ਦੇ ਕਰਜ਼ੇ ਮਾਫ ਕਰਨ ਅਤੇ ਬਾਕੀ ਮੁਸ਼ਕਲਾਂ ਦੇ ਹੱਲ ਕਰਨ ਦੀ ਮੰਗ ਕੀਤੀ ਹੈ।
ਬਹੁਤ ਹੋ ਰਿਹਾ ਨੁਕਸਾਨ। ਫਸਲਾਂ ਤਕਰੀਬਨ ਤਕਰੀਬਨ ਸਾਰੀਆਂ ਹੀ ਡੁੱਬ ਚੁੱਕੀਆਂ ਨੇ।
ਸਿਰਫ ਸਿਰਫ ਇੱਕ ਸੜਕਾਂ ਰਹਿ ਗਈਆਂ ਨੇ ਜਿਹੜੀਆਂ ਪਿੰਡਾਂ ਦੇ ਨਾਲ ਜੋੜਦੀਆਂ ਨੇ, ਬਾਕੀ ਜਿਹੜਾ ਸੰਪਰਕ ਇਹ ਵੀ ਟੁੱਟ ਜਾਏਗਾ ਜੇ ਪਾਣੀ ਹੋਰ ਵੱਧਦਾ ਹੈ ਤਾਂ, ਕਿਉਂਕਿ ਪਾਣੀ ਦੀ ਆਓ ਹੈ ਵੱਧ ਰਿਹਾ ਪਾਣੀ ਜਲਦੀ, ਜਿਹਦੇ ਨਾਲ ਬਹੁਤ ਤੇਜ਼ੀ ਨਾਲ ਵੱਧ ਰਿਹਾ। ਸਾਡੇ ਪਿੰਡ ਦਾ ਚਾਰ ਪੰਜ ਸੌ ਕਿੱਲਾ ਨੁਕਸਾਨ ਹੋ ਗਿਆ, ਲੇਕਿਨ ਆਸੇ ਪਾਸੇ ਆ ਕੈਮਰੇ ਵਾਲੇ ਨੂੰ ਕਹਿੰਦੇ ਵੀ ਵੇਖ ਕੇ ਲਵੇ, ਸਾਰੇ ਪਾਸੇ ਨਜ਼ਰ ਘੁਮਾ ਕੇ ਵੇਖ ਲਾਉਣ ਬਈ ਸਾਰੀ ਤਕਰੀਬਨ ਫਸਲ ਜਿਹੜੀ ਸਾਰੀ ਖਤਮ ਹੋ ਚੁੱਕੀ। ਸਾਰੇ ਪਿੰਡ ਤੇਜਾ ਰੋਹਿਲਾ, ਦੋਨਾ ਨਾਨਕਾ, ਮਾਤਮ ਨਗਰ, ਰਾਮ ਸਿੰਘ ਪੈਣੀ, ਜੰਗੜ ਪੈਣੀ, ਰੇਤੇ ਵਾਲੀ ਪੈਣੀ, ਗੁਲਾਬਾ, ਢਾਣੀ ਸੱਦਾ ਸਿੰਘ ਬਹੁਤ ਹੀ ਨੁਕਸਾਨ ਹੋ ਚੁੱਕਿਆ ਹੈ। ਮਾਰ ਜਮਸ਼ੇਰ ਵੀ ਉਧਰ ਵੀ ਜਿਹੜਾ ਇਸ ਤਰੀਕੇ ਨਾਲ ਜਿਹੜਾ ਪਾਣੀ ਵਧਿਆ ਨਾ, ਇਹਦੇ ਨਾਲ ਉਧਰ ਵੀ ਬਹੁਤ ਹੀ ਮਾਰ ਪੈ ਚੁੱਕੀ ਹੈ। ਚਲਾ ਝੋਨਾ, ਬਾਕੀ ਜਿੰਨਾ ਲੋਕਾਂ ਨੇ ਸਬਜ਼ੀ ਬੀਜੀ ਹੋਈ ਹੈ ਕਿ ਉਹ, ਬਾਕੀ ਜ਼ਿਆਦਾਤਰ ਝੋਨਾ ਹੀ ਹੈ, ਕਿਉਂਕਿ ਇੱਧਰ ਹੋਰ ਫਸਲ ਤਾਂ ਬੀਜ ਨਹੀਂ ਸਕਦੇ, ਪਾਣੀ ਦਾ ਆਵਾਜਾਈ ਹੁੰਦੀ ਹੈ, ਝੋਨਾ ਬੀਜਿਆ ਜਾਂਦਾ, ਲੇਕਿਨ ਉਹ ਵੀ ਜਿਹੜਾ ਪਾਣੀ ਦੀ ਆਵਾਜਾਈ ਕਾਰਨ ਉਹ ਵੀ ਜਿਹੜਾ ਡੁੱਬ ਚੁੱਕਿਆ। ਪਾਣੀ ਦਾ ਬਹੁਤ ਮਤਲਬ ਚੜਾਅ ਹੈ ਜੀ, ਕਿਉਂਕਿ ਹੁਣ ਤਾਂ ਜ਼ਿਮੀਂਦਾਰ ਦੇ ਪੱਲੇ ਜਿਹੜੇ ਇੱਧਰ ਇਲਾਕਾ ਹੈ ਨਾ, ਤੇਰਾਂ ਪਿੰਡਾਂ ਚੌਦਾਂ ਪਿੰਡਾਂ ਦੇ ਇਹਨਾਂ ਚ ਕੁਛ ਵੀ ਪੱਲੇ ਕੁੱਖ ਕੱਖ ਵੀ ਨਹੀਂ ਰਹਿ ਗਿਆ ਇਹਨਾਂ ਦੇ।
ਇੱਥੇ ਸੜਕ ਤੋਂ ਵੀ ਪਾਣੀ ਗੁਜ਼ਰ ਰਿਹਾ, ਕਿੰਨੇ ਕਿੰਨੇ ਫੁੱਟ ਹੋਏਗਾ ਅੰਦਾਜ਼ਾ?
ਉਤੋਂ ਫੁੱਟ ਫੁੱਟ ਟੱਪਿਆ ਟੱਪੀ ਜਾਂਦਾ ਸੜਕ ਦੇ ਉੱਪਰੋਂ, ਫੁੱਟ ਟੱਪ ਰਿਹਾ। ਇਸੇ ਤਰ੍ਹਾਂ ਹੀ ਪਾਣੀ ਹੋਰ ਵਧਿਆ ਜਾਵੇ ਤਾਂ ਇਹ ਜਿਹੜਾ ਤਿੰਨ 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 ਫੁੱਟ ਤੱਕ ਵੀ ਹੋ ਸਕਦਾ, ਕਿਉਂਕਿ ਤੇਈ ਵਾਲਾ ਜਿਹੜਾ ਫਲੱਡ ਆਇਆ ਸੀ ਉਸ ਤੋਂ ਜੇ ਥੋੜਾ ਜਿਹਾ ਘੱਟ, ਬਿਲਕੁਲ ਥੋੜਾ ਘੱਟ, ਨਹੀਂ ਤਾਂ ਓਨੀ ਪਾਣੀ ਦੀ ਆਵਾਜਾਈ ਹੋ ਗਈ ਹੈ, ਓਨਾ ਹੋ ਚੁੱਕਿਆ।
ਕੇ ਇੱਕ
ਸਾਨੂੰ ਤਾਂ ਕੋਈ ਜਾਣਕਾਰੀ ਨਹੀਂ, ਬਿਨਾਂ ਵਜ੍ਹਾ ਤੋਂ ਪਾਣੀ ਜਿਹੜਾ ਪਿੱਛੋਂ ਤਾਂ ਅੱਗੋਂ ਕਹਿੰਦੇ ਨੇ ਪਾਣੀ ਘਟ ਚੁੱਕਿਆ ਹੈ, ਲੇਕਿਨ ਇਹ ਜਿਹੜਾ ਸਾਨੂੰ ਰਾਵੀ ਦਰਿਆ ਜਿਹੜਾ ਹੈ, ਉਹ ਮਾਰ ਮਾਰ ਖੜੀ ਹੈ। ਪ੍ਰਸ਼ਾਸਨ ਤੋਂ ਅਜੇ ਤੱਕ ਤਾਂ ਮ- ਜਿੰਨਾ ਕੁ ਹੈ ਉਹ ਆਈ ਜਾਂਦੇ ਪਿੰਡਾਂ ਪੁੰਡਾਂ 'ਚ, ਬਾਕੀ ਕੋਈ ਅਜੇ ਜਥੇਬੰਦੀ ਜਾਂ ਕੋਈ ਵੀ ਨਹੀਂ, ਉਹ ਤਾਂ ਨਹੀਂ ਕੋਈ ਨਾ ਪਹੁੰਚ। ਮਾੜਾ ਮੋਟਾ ਇਹ ਆ ਰਿਹਾ, ਕੋਈ ਦੋ ਤਿੰਨਾਂ ਪਿੰਡਾਂ 'ਚ ਆਇਆ ਅਜੇ ਤੱਕ, ਕਿਉਂਕਿ ਪਿੱਛੋਂ ਇੱਕ ਤਾਂ ਬਾਰਿਸ਼ ਕਾਰਨ ਜਿਹੜਾ ਹੈ, ਬਾਰਿਸ਼ ਦੇ ਕਾਰਨ ਜਿਹੜਾ ਇਹ ਨਹੀਂ ਹੋ ਰਿਹਾ, ਕਿਉਂਕਿ ਪੱਠਾ ਬਾਰਿਸ਼ ਨਾ ਹੋਵੇ ਤਾਂ ਫੇਰ ਹੀ ਵੱਢਿਆ ਜਾਂਦਾ ਹੈ। ਮੁਆਵਜ਼ੇ ਦੀ ਮੰਗ ਤਾਂ ਅਸੀਂ ਕਰਨੇ, ਅਸੀਂ ਇਹਨਾਂ ਵੀ ਸੱਤਰ ਹਜ਼ਾਰ ਰੁਪਏ ਕਿੱਲੇ ਦਾ ਸਾਨੂੰ, ਕਿਉਂਕਿ ਜਦੋਂ ਸਾਡੀ ਫਸਲ ਪੱਕ ਕੇ ਤਿਆਰ ਹੁੰਦੀ ਹੈ, ਸਾਡਾ ਤਕਰੀਬਨ ਇੰਨਾ ਹੁੰਦਾ ਹੈ, ਸੱਤਰ ਹਜ਼ਾਰ ਦੀ ਹੁੰਦੀ ਹੈ, ਸਾਡੇ ਚ ਜੋੜ ਲਾਗਤ ਕਰਕੇ ਸਾਡਾ ਚਾਲੀ ਹਜ਼ਾਰ ਤੱਕ ਸਾਨੂੰ ਬਚਤ ਹੁੰਦੀ ਹੈ, ਜੇ ਸਾਨੂੰ ਇੱਕ ਮਾਰ ਨਾ ਮਾਰੇ ਪਾਣੀ ਦਾ। ਨੁਕਸਾਨ ਹੁਣ ਵੇਖੋ ਨਾ ਆਦੇ ਹਿਸਾਬ ਨਾਲ ਕਰਨਾ ਆਪਾਂ ਤਾਂ, ਅਸੀਂ ਤਾਂ ਜ਼ਿਮੀਂਦਾਰ ਤਾਂ ਕਹਿੰਦੇ, ਜ਼ਿਮੀਂਦਾਰ ਤਾਂ ਤਾਂ ਉਹ ਤਾਂ ਪੂਰਾ ਨਹੀਂ ਘਾਟਾ ਕਰ ਸਕਦੇ। ਸੱਤਰ ਹਜ਼ਾਰ ਦਾ ਕੀ ਦੇਣਾ ਇਹਨਾਂ ਸਰਕਾਰ ਦੇ ਅੱਗੇ ਤਾਂ ਪੈਂਦੇ ਪੰਦਰਾਂ ਹਜ਼ਾਰ ਦਿੰਦੇ ਨੇ, ਬਾਕੀ ਜਿਹੜਾ ਇਹ ਝੋਨਾ ਜਿਹੜਾ ਛੋਟਾ ਲੱਗਿਆ ਹੁਣ ਇਹ ਤਾਂ ਅੱਧ ਚ ਕਹਿੰਦੇ ਦੇਵਾਂਗੇ ਨੇ, ਕੋ ਸਰਕਾਰ ਨੇ ਆਦੇ ਬਜਟ ਦੇ ਨਾਲ ਹੀ ਕਰਨਾ ਕੰਮ।
ਪਾਣੀ ਦਾ ਤਕਰੀਬਨ ਲਗਭਗ ਸਾਰੇ ਪਿੰਡ ਪਾਣੀ ਦੀ ਚਪੇਟ ਵਿੱਚ ਹੀ ਨੇ। ਸੱਦਾ ਸਿੰਘ ਢਾਣੀ, ਰੇਤੇ ਵਾਲੀ ਬਹਿਣੀ, ਜੰਗੜ ਬਹਿਣੀ ਇੱਕ ਨੰਬਰ, ਰਾਮ ਸਿੰਘ ਬਹਿਣੀ, ਮਾਤਮ ਨਗਰ ਤੇ ਦੋਨਾ ਨਾਨਕਾ, ਤੇਜਰ ਵੇਲਾ, ਮੁਹਾਰ ਜਮਸ਼ੇਰ, ਸਾਰੇ ਪਿੰਡਾਂ 'ਚ ਹੀ ਪਾਣੀ ਪਹੁੰਚ ਚੁੱਕਿਆ ਹੈ ਜੀ।
ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹਨੇ ਵੀ ਇੱਕ ਤਾਂ ਸਾਡੀ ਪੁਲ ਉੱਚੀ ਕੀਤੀ ਜਾਵੇ, ਇੱਕ ਸਾਡੇ ਜਿੰਨੀਆਂ ਸੜਕਾਂ ਨੇ ਇੱਧਰ ਦਰਿਆ ਤੋਂ ਇੱਧਰ ਸਾਰੀਆਂ ਉੱਚੀਆਂ ਕੀਤੀਆਂ ਜਾਣ। ਜਦੋਂ ਪਾਣੀ ਆਉਂਦਾ ਹਰ ਵਾਰੀ ਸਾਡੇ ਸੜਕਾਂ ਬਲੌਕ ਹੋ ਜਾਂਦੀਆਂ ਨੇ, ਪੁਲ ਤੇ ਪਾਣੀ ਚੜ੍ਹ ਜਾਂਦਾ, ਜਿਹਦੇ ਨਾਲ ਸਾਡੇ ਬਾਰਾਂ ਤੋਂ ਤੇਰਾਂ ਪਿੰਡਾਂ ਦਾ ਸੰਪਰਕ ਟੁੱਟ ਜਾਂਦਾ ਹੈ। ਤੇ ਇੱਕ ਸਾਡੇ ਹਰ ਸਾਲ ਆ ਪਾਣੀ ਆਉਣ ਨਾਲ ਸਾਡੇ ਕਿਸਾਨਾਂ ਤੇ ਕਰਜ਼ਾ ਚੜ੍ਹਨ ਦੇ ਚੜ੍ਹ ਜਾਂਦਾ ਹੈ, ਜਿਹਦੇ ਨਾਲ ਸਾਨੂੰ ਮੁਆਵਜ਼ੇ ਦੀ ਕੋਈ ਲੋੜ ਨਹੀਂ, ਸਾਡਾ ਕਰਜ਼ਾ ਮਾਫ ਕੀਤਾ ਜਾਵੇ। ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਬੇਨਤੀ ਔਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ। ਤਕਰੀਬਨ ਲਗਭਗ ਸਾਰਾ ਹੀ ਹੋ ਚੁੱਕਿਆ ਹੈ, ਸਿਰਫ ਝੋਨਾ ਉੱਤੋਂ ਹਰਾ ਵੇਖ ਰਿਹਾ ਵੀ ਜੀ ਖੜਿਆ ਹੈ, ਬਾਕੀ ਤਕਰੀਬਨ ਹੈ ਵੀ ਇਹ ਜਦੋਂ ਪਾਣੀ ਹਟੇਗਾ ਇਹ ਉਵੇਂ ਨਾਲ ਬਹਿੰਦਾ ਜਾਏਗਾ। ਤਕਰੀਬਨ ਸੱਤ ਕੁ ਹਜ਼ਾਰ ਦੇ ਏਕੜ ਦਾ ਹੋ ਹੀ ਗਿਆ ਨੁਕਸਾਨ। ਅੱਗੇ ਹਾਲਾਤ ਹੈਗੇ ਨੇ ਜੋ ਕੋਈ ਇੱਕ ਅੱਧਾ ਪਿੰਡ ਜਿਵੇਂ ਬ- ਬਚਿਆ ਹੋਇਆ ਹੈ, ਉਹਦੇ ਚ ਹੀ ਪਾਣੀ ਅਹ, ਵਾੜੀ ਜਾਣਾ ਹੈ ਜੀ। ਹਾਲਾਤ ਬਿਹਤਰ ਨਹੀਂ ਅੱਛੇ ਹੈਗੇ ਵੀ ਬੁਰੇ ਹੀ ਹੁੰਦੇ ਜਾਂਦੇ ਨੇ ਇਸ ਤੋਂ ਬਾਅਦ ਤਾਂ ਜੀ। ਤਕਰੀਬਨ ਸੌ ਤੋਂ ਪਲੱਸ ਢਾਣੀ ਹੋਣੀ ਜਿਹਦੇ ਚ ਪਾਣੀ ਜਾ ਚੁੱਕਿਆ ਜੀ। ਪ੍ਰਸ਼ਾਸਨ ਵੱਲੋਂ ਤਾਂ ਨਹੀਂ ਆ ਵਿਚਾਰੇ ਕੋਈ ਸੰਸਥਾ ਹੁਣ ਲੰਘੀ ਏ ਲੈ ਕੇ ਚੱਲੇ ਆ ਚਾਰਾ ਮੱਝਾਂ ਵਾਸਤੇ, ਤੇ ਹੋਰ ਤਾਂ ਨਹੀਂ ਕੋਈ ਆਪਾਂ ਵੇਖਿਆ ਜੀ। ਇੱਥੋਂ ਆ ਪੁਲ ਤੋਂ ਅੱਗੇ ਚਾਰ ਕਿੱਲੇ ਜਾ ਕੇ ਸੜਕ ਤੋਂ ਪਾਣੀ ਲੰਘ ਰਿਹਾ ਹੈ। ਇੱਧਰ ਰੇਤੇ ਵਾਲੀ ਬੈਣੀ ਤਿੰਨ ਨੰਬਰ, ਦੋਨਾ ਨਾਨਕਾ, ਤਕਰੀਬਨ ਸਾਰੇ ਪਿੰਡਾਂ ਦਾ ਸੰਪਰਕ ਟੁੱਟ ਚੁੱਕਿਆ ਜੀ। ਇਹ ਵੀ ਆ ਸਵੇਰੇ ਤੱਕ ਏਦਾਂ ਚੜਿਆ ਆਇਆ ਤੇ ਇਹਦਾ ਹੀ ਸੰਪਰਕ ਟੁੱਟ ਜਾਣਾ ਹੈ ਪੁਲ ਤੱਕ। ਪਿੱਛੋਂ ਪ੍ਰਸ਼ਾਸਨ ਨੇ ਕੋਈ ਸਾਨੂੰ ਸੂਚਿਤ ਨਹੀਂ ਕੀਤਾ ਕਿੰਨਾ ਆ ਰਿਹਾ ਕਿੰਨਾ ਨਹੀਂ। ਖਬਰਾਂ ਰਾਹੀਂ ਸੁਣੀਦਾ ਇੱਕ ਲੱਖ ਉਨੱਤੀ ਹਜ਼ਾਰ ਹੈ, ਕੋਈ ਇੱਕ ਲੱਖ ਪੈਂਤੀ ਹਜ਼ਾਰ ਦੱਸਦਾ ਹੈ, ਹੋਰ ਪ੍ਰਸ਼ਾਸਨ ਨੇ ਕੋਈ ਸੂਚਿਤ ਨਹੀਂ ਕੀਤਾ। ਸਾਡਾ ਕਿ ਮੁਆਵਜ਼ੇ ਨੂੰ ਘੱਟੋਂ ਘੱਟ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜੇ ਮੁਆਵਜ਼ਾ ਨਹੀਂ ਦਿੰਦੇ ਤਾਂ ਸਾਡੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਸਾਰਾ ਕਰਜ਼ਾ ਮਾਫ ਕੀਤਾ ਜਾਵੇ ਜੀ। ਕਈ ਕਈ ਕਹਿੰਦੇ ਨੇ ਜੀ ਪੰਜਾਬ ਸਰਕਾਰ ਨਹੀਂ ਕਰ ਸਕਦੀ, ਸੈਂਟਰ ਕਰ ਸਕਦੀ, ਸੈਂਟਰ ਕਰ ਦੇ ਕਿਸਾਨਾਂ ਦਾ ਕਰਜ਼ਾ। ਜਿਹੜੇ ਚੱਲ ਪੰਜਾਬ ਗੌਰਮੈਂਟ ਕੋਲ ਜਿਵੇਂ ਆ ਸੁਸਾਇਟੀਆਂ ਖਾਤੇ ਆਉਂਦੇ ਨੇ, ਇਹ ਤਾਂ ਕਰ ਸਕਦੇ ਆ ਨਾ ਪੰਜਾਬ ਗੌਰਮੈਂਟ, ਇਹ ਤਾਂ ਕਰਨਾ ਚਾਹੀਦਾ। ਕਿੱਡੇ ਇੱਧਰ ਵੱਧ ਤੋਂ ਵੱਧ ਤਿੰਨ ਏਕੜ ਤੱਕ ਹੈਗੀ ਏ, ਅੱਸੀ ਹਜ਼ਾਰ ਕਿਸੇ ਦੀ ਏ, ਵੱਧ ਤੋਂ ਵੱਧ ਲੱਖ ਰੁਪਈਏ ਤੱਕ ਹੈ ਸੁਸਾਇਟੀ, ਉਹ ਤਾਂ ਪੰਜਾਬ ਗੌਰਮੈਂਟ ਨੂੰ ਮਾਫ ਕਰਨਾ ਚਾਹੀਦਾ ਹੈ। ਹੋਰ ਐਤਕੀ ਇੱਕ ਹੋਰ ਬੇਨਤੀ ਹੈਗੀ ਏ, ਸਾਡੇ ਹੜ੍ਹ ਆਉਣ ਨਾਲ ਜਦੋਂ ਵੀ ਤੇਈ ਚ ਹੜ੍ਹ ਆਇਆ ਸੀ ਉਦੋਂ ਵੀ ਲੋਕਾਂ ਦੇ ਸੱਠ ਸੱਠ ਹਜ਼ਾਰ ਰੁਪਈਆ ਬਿੱਲ ਆਏ ਸੀਗੇ ਜੀ ਬਿਜਲੀ ਬੋਰਡ ਦੇ ਘਰ ਵਾਲੇ। ਹੁਣ ਐਤਕੀ ਫੇਰ ਹੜ੍ਹ ਆਉਣ ਨਾਲ ਸੱਠ ਸੱਠ ਹਜ਼ਾਰ ਰੁਪਈਆ ਘਰਾਂ ਦੇ ਬਿੱਲ ਆ ਚੁੱਕਿਆ। ਜਿੰਦਾ ਵਿਚਾਰੇ ਦਾ ਇੱਕ ਪੱਖਾ ਚੱਲਦਾ ਉਹ ਸੱਠ ਹਜ਼ਾਰ ਰੁਪਈਆ ਕਿੱਥੋਂ ਭਰ ਲੈਂਦਾ ਗਰੀਬ ਬੰਦਾ ਜਿਹੜਾ ਮਜ਼ਦੂਰ ਹੈਗਾ। ਇਹ ਵੀ ਸਾ ਸਰਕਾਰ ਅੱਗੇ ਬੇਨਤੀ ਕਰਦੇ ਆ, ਪ੍ਰਸ਼ਾਸਨ ਅੱਗੇ ਵੀ ਉਹ ਸਾਡੇ ਜਿੰਨੇ ਦਰਿਆ ਦੇ ਇਲਾਕੇ ਹੈਗੇ ਆ ਇੱਧਰ ਬੰਨ ਤੋਂ ਇੱਧਰ ਘਰ ਆਉਂਦੇ ਆ, ਪਿੰਡ ਆਉਂਦੇ ਆ, ਉਹਨਾਂ ਦੇ ਸਾਰੇ ਹੀ ਬਿਜਲੀ ਦੇ ਬਿੱਲ ਮਾਫ ਕੀਤੇ ਜਾਣ। ਜੋ ਆ ਸੜਕਾਂ ਵਾਸਤੇ ਵਿਕਾਸ ਵਾਸਤੇ ਦਿੱਤਾ ਸੀਗਾ ਪੰਜ ਸੌ ਤੀਹ ਕਰੋੜ ਰੁਪਈਆ, ਤੇ ਦੋ ਹਜ਼ਾਰ ਤੇਈ ਦਾ ਦੋ ਸੌ ਸੱਠ ਤੋਂ ਪੈਂਹਠ ਕਰੋੜ ਰੁਪਈਆ ਦੋ ਦਾ ਸੈਂਟਰ ਗਵਰਨਮੈਂਟ ਨੇ ਦਿੱਤਾ ਹੋਵੇਗਾ, ਉਹ ਹਾਲੇ ਪੰਜਾਬ ਸਰਕਾਰ ਕੋਲ ਪਿਆ ਹੈ। ਉਹ ਉਹ ਹੀ ਦੋ ਸੌ ਸੱਠ ਕਰੋੜ ਰੁਪਈਆ ਹੈਗਾ ਜਿਹੜਾ, ਉਹ ਹੀ ਹਾਲੇ ਲਾ ਦੇਣ ਤਾਂ ਸਾਡਾ ਤੰਗ ਬੜਾ ਜਿਹੜਾ ਹੜ੍ਹ ਦਾ ਆਉਣ ਦਾ ਸਥਿਤੀ ਹੈਗੀ ਹੈ, ਕੰਟਰੋਲ ਹੋ ਸਕਦੀ ਹੈ ਜੀ। ਹਾਂਜੀ, ਪੈਕੇਜ ਆਉਂਦੇ ਰਹਿੰਦੇ ਆ, ਲੱਗਦੇ ਨਹੀਂ ਹੈ ਜੀ। ਸਰਕਾਰ ਨੂੰ ਦੇਖੋ ਜੀ, ਪਤਾ ਹੋਵੇ ਜੀ ਭ੍ਰਿਸ਼ਟਾਚਾਰ ਕਰ ਰਹੀ ਹੈ ਜਾਂ ਕਿਧਰੇ ਹੋਰ ਅਹ, ਇਸਤੇਮਾਲ ਕਰ ਲਈਏ, ਇਹ ਉਹ ਸਾਨੂੰ ਨਹੀਂ ਪਤਾ ਜੀ।
ਅੰਮ੍ਰਿਤਸਰ ਵਿੱਚ ਇੱਕ ਪਰਿਵਾਰ ਦਾ ਸੁੱਖ ਚੈਨ ਇੱਕ ਪਲ ਵਿੱਚ ਹੀ ਤਬਾਹ ਹੋ ਗਿਆ, ਜਦੋਂ ਪਤਨੀ ਨੇ ਆਪਣੇ ਹੀ ਪਤੀ ਦੇ ਖਿਲਾਫ ਸਾਜ਼ਿਸ਼ ਰਚ ਕੇ ਉਸ ਦੀ ਜ਼ਿੰਦਗੀ ਖਤਮ ਕਰਨ ਦਿੱਤੀ। ਪਰਿਵਾਰ ਨੇ ਕਦੇ ਸੋਚਿਆ ਨਹੀਂ ਸੀ ਕਿ ਉਹਨਾਂ ਦੇ ਘਰ ਦਾ ਚਿਰਾਗ ਇਸ ਤਰ੍ਹਾਂ ਬੁਝ ਜਾਵੇਗਾ। ਮਾਮਲਾ ਥਾਣਾ ਗੇਟ ਹਕੀਮਾ ਦੇ ਭਗਤਾਵਾਲਾ ਅਧੀਨ ਆਉਣ ਵਾਲੇ ਇਲਾਕੇ ਦਾ ਹੈ, ਜਿੱਥੇ ਇੱਕ ਮਹਿਲਾ ਜਿਸ ਦਾ ਨਾਂ ਰਜਨੀ ਹੈ, ਉਸਨੇ ਆਪਣੇ ਪ੍ਰੇਮੀ ਜਿਸ ਦਾ ਨਾਂ ਸੋਨੂ ਸ਼ਰਮਾ ਹੈ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਭੈਣ ਨੀਤੂ ਸ਼ਰਮਾ ਨੇ ਦੱਸਿਆ ਕਿ ਸ਼ੁਰੂ ਵਿੱਚ ਸਾਡੀ ਭਾਬੀ ਨੇ ਪਰਿਵਾਰ ਨੂੰ ਗੁੰਮਰਾਹ ਕੀਤਾ ਤੇ ਉਸਨੇ ਕਿਹਾ ਹੈ ਕਿ ਮੇਰਾ ਪਤੀ ਆਪਣੇ ਦੋਸਤਾਂ ਨਾਲ ਗਿਆ ਤੇ ਵਾਪਸ ਆ ਜਾਵੇਗਾ, ਪਰ ਜਦੋਂ ਘਰ ਵਾਪਸ ਨਹੀਂ ਪਰਤਿਆ ਤਾਂ ਪਰਿਵਾਰ ਨੇ ਗੁੰਮਸ਼ੁਦਗੀ ਦੀ ਰਿਪੋਰਟ ਥਾਣਾ ਗੇਟ ਹਕੀਮਾ ਵਿੱਚ ਦਰਜ ਕਰਵਾਈ। ਪੁਲਿਸ ਨੇ ਵੀ ਜਾਂਚ ਸ਼ੁਰੂ ਕੀਤੀ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੌਲੀ-ਹੌਲੀ ਸੱਚਾਈ ਸਾਹਮਣੇ ਆਉਣੀ ਸ਼ੁਰੂ ਹੋ ਗਈ।
ਸ਼ਰਮਾ।
ਕੀ ਹੋਇਆ ਸੀ ਮੈਮ?
ਮੈਮ, ਸਾਨੂੰ ਇਹਦੀ ਵਾਈਫ ਦੇ ਥਰੂ ਹੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ, ਉਹਨੂੰ ਉਹਦੇ ਦੋਸਤ ਜਿਹੜੇ ਆ, ਉਹ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ, ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ। ਜਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਭਾਲ ਕਰਦੇ ਰਹੇ ਹਾਂ। ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕਰ- ਕੀਤਾ, ਅਸੀਂ ਉਹਦੇ ਹਿਸਾਬ ਨਾਲ ਭਾਲ ਕਰੀ ਗਏ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ। ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ। ਫਿਰ ਜਿਹੜੇ ਸੀਸੀਟੀਵੀ ਸੀ, ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ।
ਹੂੰ
ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ।
ਹੂੰ।
ਠੀਕ ਹੈ, ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹ ਇਹਦੀ ਜਿਹੜੀ ਡੈੱਡ ਬਾਡੀ ਸੀ, ਜਦੋਂ ਸਾਰਾ ਕੁਝ ਪ੍ਰੂਫ ਕਲੂ ਨਾ ਕਲੂ ਜੋੜਦੇ ਗਏ, ਇਸ ਬੱਚੇ ਦੀ ਡੈੱਡ ਬਾਡੀ ਸਾਨੂੰ ਖਾਲੜਾ ਤੋਂ ਮਿਲੀ, ਪਾਕਿਸਤਾਨ ਬਾਰਡਰ ਦੇ ਕੋਲ, ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ। ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਚ ਲਿਆ, ਇਨਵੈਸਟੀਗੇਸ਼ਨ ਕੀਤੀ, ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕਾਂਡ ਕੀਤਾ ਹੈ। ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ, ਸੋਨੂ ਸ਼ਰਮਾ, ਉਹ ਫੋਟੋਗ੍ਰਾਫਰ ਹੈ। ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ। ਤੇ ਇੱਕ ਚੀਜ਼
ਮੈਮ, ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਕਿਧਰੋਂ ਮਿਲੀ ਹੈ, ਕਿਉਂਕਿ ਤੁਸੀਂ ਨਹੀਂ ਇਹ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਣਿਆਂ ਦਾ ਕੰਮ ਨਹੀਂ ਹੋ ਸਕਦਾ ਕਿ ਘਰੋਂ ਬੋਡੀ ਨੂੰ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਇੱਕ ਸੌ ਪੰਜਾਹ ਪਰਸੈਂਟ ਸ਼ੋਰ ਹੈ। ਛੇ ਫੁੱਟ ਦਾ ਸੀ ਮੇਰਾ ਭਰਾ, ਉਸ ਨੂੰ ਕੱਲਾ ਬੰਦਾ ਉੱਤ- ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹੇ ਅਨੁਸਾਰ ਜੇ ਇਹਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ, ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਉਤਾਰ ਸਕਦੇ ਥੱਲੇ।
ਹੂੰ ਹੂੰ ਹੂੰ।
ਇਹਦੇ ਵਿੱਚ ਹੋਰ ਵੀ ਬੜੇ ਜਾਣੇ ਇਨਵੋਲਵ ਹੋਏ ਹੋਣਗੇ। ਸਾਡੀ ਰਿਕੁਐਸਟ ਹੈ, ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਹੜੇ ਵੀ ਪਰਸਨ ਇਹਨਾਂ 'ਚ ਇਨਵੋਲਵ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜੋ ਤਕਲੀਫ ਅਸੀਂ ਸਹਿ ਰਹੇ ਨਾ ਇਸ ਟਾਈਮ, ਪਰਮਾਤਮਾ ਜਾਣਦਾ ਬਸ।
ਜਿਸ ਟਾਈਮ ਮੈਡਮ ਉਹਨਾਂ ਨੇ ਤੁਹਾਡੇ ਭਰਾ ਦਾ ਮਰਡਰ ਕੀਤਾ, ਉਸ ਟਾਈਮ ਘਰ ਕੋਈ ਵੀ ਨਹੀਂ ਸੀਗਾ?
ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰ, ਇਹ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ, ਇਹੀ ਉਹਦਾ ਕਾਰਨ ਬਣਿਆ ਸਰ। ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ 'ਚ ਗਏ, ਆਪਾਂ ਗਲਵਾਲੀ ਗੇਟ, ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ। ਉੱਥੋਂ ਦੇ ਐਸਐਚਓ ਮੈਮ ਨੇ, ਮੈਮ ਰਜਵੰਤ ਕੌਰ ਨੇ। ਬੇਸ਼ੱਕ ਉਹਨਾਂ ਦਾ ਇਹ ਏਰੀਆ ਨਹੀਂ ਸੀ, ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ, ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾਲ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ। ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ। ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ, ਪਰ ਸਾਨੂੰ ਪੂਰਾ ਇਨਸਾਫ ਦਿਵਾ ਦਿਓ।
ਮੇਰਾ ਆਸ਼ੀਸ਼ ਸ਼ਰਮਾ, ਆਸ਼ੂ ਨਾਮ ਆ ਮੇਰਾ।
ਤੇ ਕੀ ਗੱਲ ਹੋਈ ਜੀ?
ਸਰ, ਇਹ ਮੇਰੇ ਤਾਏ ਦੇ ਲੜਕਾ ਮਨੀ, ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ। ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ, ਤੇ ਤਿੰਨ ਸਾਢੇ ਤਿੰਨ ਪਤਾ ਲੱਗਾ ਮੈਨੂੰ ਕਿ ਇਹ ਇਹ ਲਾਪਤਾ, ਰਾਤ ਘਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਕੈਮਰੇ ਕੁਮਰੇ ਦੇਖਣ ਲੱਗ ਪਏ ਹਾਂ। ਇਹਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ, ਉਹ ਗੁੰਮਰਾਹ ਕਰਦੀ ਰਹੀ, ਝੂਠ ਬੋਲੀ ਗਈ। ਉਹ ਇਹ ਤਿੰਨ ਚਾਰ ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ। ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ। ਉਹਦੇ ਹਿਸਾਬ ਨਾਲ ਆਪਾਂ ਕੈ- ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ।
ਉਹ ਬੰਦਾ ਪਤਾ ਚੱਲਿਆ ਜਿਹੜਾ ਆਇਆ ਸੀ, ਉਹ ਕੌਣ ਹੈਗਾ?
ਹਾਂਜੀ, ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਹੈ ਸੋਨੂ ਸ਼ਰਮਾ, ਉਹ ਸੀਗਾ।
ਉਸ ਟਾਈਮ ਕਿੱਥੇ ਹੈਗਾ?
ਉਹ ਕੈਮਰਿਆਂ 'ਚ ਤੇ ਉਹਨੇ ਮੂੰਹ ਢੱਕਿਆ ਦਾ ਸੀਗਾ। ਫਿਰ ਉਹਨੇ ਛੇ ਕੋਈ ਕੋਈ ਤੜਕੇ ਉੱਥੇ ਘਿਓ ਮੰਡੀ ਐਕਟਿਵਾ ਲਾ ਕੇ ਆਇਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ। ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ।
ਹੂੰ। ਤੇ ਕੀ ਕਾਰਨ ਹੈ ਜਿਹੜਾ ਅ, ਅ, ਮਾਰਿਆ ਗਿਆ ਵਾ ਤੁਹਾਡੇ ਭਰਾ ਨੂੰ?
ਇਹ ਅਫੇਅਰ ਸੀਗੇ ਇਹਨਾਂ ਨਾਲ, ਤਿੰਨ ਕੁ ਸਾਲ ਤੋਂ ਚੱਲਦਾ ਪਿਆ ਸੀਗਾ।
ਹੂੰ ਹੂੰ। ਕਿਹਨਾਂ ਦਾ?
ਅਹ ਮਨੀ ਸ਼ਰਮਾ ਦੀ ਵਾਈਫ ਦਾ ਤੇ ਸਾਹਮਣੇ ਫੋਟੋਗ੍ਰਾਫਰ ਦਾ।
ਤੇ ਕੁਝ ਪਤਾ ਲੱਗਾ ਕਿਸੇ ਹਥਿਆਰ ਦੇ ਨਾਲ ਮਾਰਿਆ ਗਿਆ ਜਾਂ?
ਨਹੀਂ, ਇਹ ਇਨਵੈਸਟੀਗੇਸ਼ਨ 'ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਅ- ਮ- ਮਾਰਿਆ ਕੁਛ ਜਾਂ ਉਹਦਾ ਸਿੱਧਾ ਗਲਾ ਹੀ ਦਬਾਇਆ, ਕੁਛ ਨਹੀਂ ਪ੍ਰੋਪਰ ਪਤਾ ਲੱਗਾ।
ਹਮ, ਤੇ ਹੁਣ ਹੁਣ ਕਿੱਥੇ ਹੈਗੀ body at?
Body postmortem postmortem ਹੋ ਰਿਹਾ, ਬੋਰਡ ਮੀਟਿੰਗ ਬੈਠਣੀ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ।
ਠੀਕ।
ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਅ, ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਅ, ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ ਦੋ ਹਜ਼ਾਰ ਸੋਲਾਂ ਦਾ ਅ, ਜਿਹੜਾ ਅ, ਸ਼ਾਦੀ ਅ, ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਦੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ।
ਇਸ ਇਸ ਦੀ ਪਤਨੀ ਦੀ ਜਿਹੜੀ ਅ, ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਅ, ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਇਲ- ਆ ਇਹ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਹੈ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਲ- ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਹੈ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਅ, ਜਿਹੜਾ ਇਸ ਦੀ ਅ, ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਉੱਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਅ, ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਅ, ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ।
ਮੈਮ, ਇਹਨੇ ਮੇਰੇ ਮੰਮਾ ਦਾ ਕਾਲ ਆਇਆ ਮੈਨੂੰ ਪੌਣੇ ਤਿੰਨ ਵਜੇ ਤੇ ਤਿੰਨ ਮੈਂ ਜਦੋਂ ਇੱਥੇ ਆ ਗਈ ਤੇ ਮੈਂ- ਮੰਮ- ਮੇਰੇ ਮਦਰ ਬਾਹਰ ਬੈਠੇ ਹੋਏ ਸੀ ਤੇ ਮੈਂ ਪੁੱਛਿਆ, "ਮੰਮਾ, ਬ੍ਰਦਰ ਆ ਗਏ?" ਕਹਿੰਦੇ, "ਨਹੀਂ ਆਇਆ।" ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ, ਇਹਨੂੰ ਨਾਲ ਲੈ ਕੇ।
ਹਮ।
ਸਾਰੇ ਮੈਂ ਕੈਮਰੇ ਚੈੱਕ ਕੀਤੇ ਔਰ ਇਹ 'ਚ ਇਹਨੇ ਜਿੱਥੋਂ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ, ਦੋ ਮੋਨੇ ਸੀ, ਇੱਕ ਸਰਦਾਰ ਸੀ। ਅਸੀਂ ਇਹਦੀ ਵਾਈਫ ਨੇ।
ਕਿੰਨੇ ਦੱਸਿਆ ਸੀ ਤੁਹਾਨੂੰ?
ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ, ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ, ਕੋਈ ਤਿੰਨ ਮੁੰਡੇ ਨਹੀਂ ਸੀ ਆਏ, ਪਰ ਇਹ ਸਭ ਝੂਠ ਸੀ।
ਤੇ ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰਿਆ ਗਿਆ ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤਿੰਨ ਮੁੰਡੇ ਸੀ, ਬਾਈਕ ਤੇ ਸੀ, ਤੇ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ ਉਹਨਾਂ ਦੇ ਵਿੱਚੋਂ?
ਉਸ ਟਾਈਮ ਮੈਨੂੰ ਇਹਦੇ ਤੇ ਸ਼ੱਕ ਸੀ ਤੇ ਇੱਕ ਸਾਹਮਣੇ ਫੋਟੋਗ੍ਰਾਫਰ ਤੇ ਸ਼ੱਕ ਸੀ।
ਅੱਛਾ, ਤੇ ਬਾਅਦ ਚੋਂ ਕਿੱਦਾਂ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਬਾਅਦ 'ਚ ਇਹਨੇ ਖੁਦ ਹੀ ਦੱਸਿਆ, ਇਹਦੀ ਵਾਈਫ ਨੇ ਖੁਦ।
ਪੁਲਿਸ
ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ, ਉਦੋਂ ਇਹਨੇ ਦੱਸਿਆ ਕਿ ਮੈਂ ਨਹੀਂ ਮਾਰਿਆ। ਉਦੋਂ ਇੰ- ਇੰਝ ਇਹਨੇ ਕਿਹਾ, ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ, ਜਦ ਕਿ ਇਹ ਦੋਨੋਂ ਐਡ ਸੀ, ਅਸੀਂ ਦੋਨਾਂ ਨੇ ਮਾਰਿਆ।
ਅੱਛਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।